ਬਾਈ ਜੀ, ਆਹ ਮੁੰਡਾ ਇਹ ਮੇਰਾ ਟਰੈਕਟਰ ਨਹੀਂ ਖੜਦਾ, ਅਸੀਂ ਠੱਲਦਾ। ਆ ਗੁਰਪ੍ਰੀਤ ਸਿੰਘ ਨਿੱਕੂ ਫੋਰਮੈਨ, ਇਹ ਆ ਫੋਰਮੈਨ ਹੀ ਦਿਖਾ ਰਿਹਾ, ਗੱਗੂ ਫੋਰਮੈਨ।
ਇਹ ਨਾ ਰੇਡੀਅਲ ਟਾਇਰ ਪਵਾਏ ਆ।
ਅੱਛਾ। ਹਾਂ।
ਰੇਡੀਅਲ ਟਾਇਰ ਪਵਾਏ, ਨਹੀਂ ਛੱਡਦਾ।
ਅੱਛਾ।
ਇੱਥੋਂ ਆ ਛਾਲ ਜਾਊਗਾ ਪੱਟ।
ਇਹ ਹਮਨੇ ਸੋਚਾ ਥਾ। ਲਓ ਵੀ ਮਿੱਤਰੋ, ਅੱਜ ਤੋਂ ਕਾਫੀ ਦਿਨ ਪਹਿਲਾਂ ਵੀਡੀਓ ਪਾਈ ਸੀ ਤੇ ਆਪਾਂ ਹੁਣ ਬਹੁਤ ਦਿਨਾਂ ਬਾਅਦ ਵੀਡੀਓ ਪਾ ਰਹੇ ਹਾਂ। ਕਈ ਵੀਰਾਂ ਦੇ ਫੋਨ ਆ ਰਹੇ ਸੀ ਵੀ ਕਿੱਥੇ ਲੋਪ ਹੋ ਚੁੱਕੇ ਆ ਤੁਸੀਂ, ਵੀਡੀਓ ਪਾਉਣੋਂ ਹਟ ਗਏ। ਤੇ ਅਸੀਂ ਉਲਝੇ ਪਏ ਸੀਗੇ ਭਰਤ ਦੇ ਵਿੱਚ। ਬੰਦੇ ਨੂੰ ਬੰਦਾ ਜਿਹੜਾ ਉਹ ਬਹੁਤ ਸਮੇਂ ਬਾਅਦ ਮਿਲਦਾ ਸੀਗਾ ਤੇ ਰਾਤ ਨੂੰ ਵੀ ਅਸੀਂ ਭਰਤ ਬਾਰੇ ਹੀ ਸੋਚੀ ਜਾਂਦੇ ਰਹਿੰਦੇ ਸੁਪਨਿਆਂ 'ਚ ਵੀ, ਹੈ ਕਿ ਨਹੀਂ ਹੀਰਾ ਸਿੰਘ? ਕਿੰਨੀ ਟਰਾਲੀ ਪਾਤੀ ਆਪਾਂ? ਫੂਕ ਮਾਰ ਬਈ ਪਾਣੀ ਨੂੰ ਫੂਕ। 3200-3300 ਟਰਾਲੀ ਲਿਆਂਦੀ ਆਪਾਂ, 3200-3300 ਟਰਾਲੀ ਲਿਆਂਦੀ, 20 ਦਿਨ ਹੋ ਗਏ ਪੂਰੇ ਆਪਾਂ ਨੂੰ ਜਮਾਂ ਸਹੀ।
21 ਹੋ ਗਏ।
ਹੈਂ? 21 ਹੋ ਗਏ? 21 ਦਿਨ ਹੋ ਗਏ ਜੀ, 21 ਦਿਨ। ਦਿਨ ਵੀ ਭੁੱਲ ਗਏ ਹੁਣ ਤਾਂ ਆਪਾਂ। ਤੇ ਅੱਜ ਆਖਰੀ ਦਿਨ ਆ ਇਸ ਕੰਮ ਦਾ ਤੇ ਪੂਰੀ ਆਪਾਂ ਕਰਤੀ ਆ ਜੀ। ਇਹ ਤੋਂ ਬਾਅਦ ਪਾਰਟੀ ਚੱਲੂਗੀ ਸ਼ਾਮ ਨੂੰ। ਤੇ ਹੁਣ ਟਰੈਕਟਰ ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ ਕਿਹੜੇ ਕਿਹੜੇ ਇਸ ਤਰ੍ਹਾਂ ਦੇ ਵਿੱਚ ਆ ਰਹੇ ਹੈਗੇ। ਤੇ ਠੰਡ
ਉਹ ਖੁੱਲ੍ਹਾ ਹੀ ਹੈ।
ਬਾਹਲਾ ਠੰਡਾ। ਆ ਜੱਗਾ ਸਿੰਘ ਜੀ ਆ, ਦੇਖੋ ਜੀ ਇੱਧਰ। ਆ ਜੱਗਾ ਸਿੰਘ ਦਾ ਬੇਟਾ ਹੈਗਾ ਹੈ, ਉਹ ਸਪੈਸ਼ਲ ਐਡੀਸ਼ਨ ਖੜਾ ਆਪਣਾ। ਤੇ ਹੁਣ ਉਹ ਆ ਰਿਹਾ ਜੀ ਮੈਸੀ, ਮੈਸੀ ਆਉਣ ਦੇ, ਆਪਾਂ ਉਦੋਂ ਵੀਡੀਓ ਬਣਾਵਾਂਗੇ ਉਹਦੀ। ਆਸ਼ਾ 241 ਹੋ ਆਉਂਦਾ ਜੀ ਤੇ ਮੈਸੀ ਆ ਗਿਆ। ਤੇ ਉਹ ਸਾਹਮਣੇ ਤੂੜੀ ਦੇ ਨਾਲ ਢੇਰੀਆਂ ਦਿਖ ਰਹੀਆਂ ਇਹ ਕਿੰਨੀਆਂ, ਇਹ ਸਾਰੀਆਂ 20-21 ਦਿਨਾਂ ਦੇ ਵਿੱਚ ਲਿਆਂਦੀ ਆ 3200-3300 ਟਰਾਲੀ। ਆਪਾਂ ਪੱਖੇ ਸੀ 3500 ਟਰਾਲੀ ਕਿਹਾ ਸੀ ਪਹਿਲਾਂ ਆਪਾਂ ਜਦੋਂ ਵੀਡੀਓ ਪਾਈ ਸੀ, ਜਿੱਦੇ ਮਸ਼ੀਨ ਚਲਾਈ ਸੀਗੀ। ਤੇ ਆਹ ਦੇਖੋ ਤੁਸੀਂ, ਆਹ ਵਾਹਣ ਦੇ ਬਿਲਕੁਲ ਬਰਾਬਰ ਸੀਗਾ ਵਾਹਣ। ਤੇ ਹੁਣ ਤੁਹਾਨੂੰ ਦਿਖਾਉਣੇ ਆ, ਨੀਵਾਂ ਸੀ ਭੋਰਾ, ਹਾਂ ਇੰਚ 2 ਇੰਚ ਨੀਵਾਂ ਸੀ। ਤੇ ਆਹ ਦੇਖੋ ਹੁਣ ਇੰਨਾ ਫਰਕ ਪੈ ਚੁੱਕਿਆ, ਆਹ ਦੇਖੋ ਤੁਸੀਂ ਕਰਾ। ਤੇ ਬਹੁਤ ਲੋਕਾਂ ਨੂੰ ਖੁਸ਼ੀ ਵੀ ਇਸ ਗੱਲ ਦੀ ਵੀ ਇੰਨਾ ਵਾਹਣ ਉੱਚਾ ਕਰ ਲਿਆ, ਤੇ ਬਹੁਤ ਲੋਕਾਂ ਨੂੰ ਅੱਚ ਵੀ ਹੈਗੀ ਹੈ ਕਈਆਂ ਨੂੰ, ਹਨਾ ਜੱਗੇ?
ਹੋਰ।
ਅੱਚ ਵੀ ਹੈਗੀ ਕਈਆਂ ਨੂੰ। ਤੇ ਬਸ ਕੋਈ ਗੱਲ ਨਹੀਂ, ਹਰੇਕ ਕੰਮ ਤੇ ਕੋਈ ਰਾਜੀ ਹੁੰਦਾ, ਕੋਈ ਦੁਖੀ ਹੁੰਦਾ, ਹਨਾ। ਪਰ ਬਹੁਤ ਜ਼ਿਆਦਾ ਲੋਕਾਂ ਨੇ ਸਾਨੂੰ ਸਾਥ ਦਿੱਤਾ, ਹਰੇਕ ਨੇ ਜਿਹੜਾ ਵੀ ਸਾਡੇ ਨਾਲ ਲੱਗਿਆ ਕੰਮ ਵਾਸਤੇ, ਹਨਾ ਵੀ ਜੱਗਾ ਸਿੰਘ? ਸਾਰਿਆਂ ਨੇ ਪੂਰਾ ਭਰਪੂਰ ਜ਼ੋਰ ਲਾਇਆ ਤੇ ਆਪਾਂ ਵੀ ਸੇਵਾ ਲਈ ਕੱਚ ਨਹੀਂ ਛੱਡੀ ਗੀ। ਤੇ ਡਰਾਈਵਰ ਵੀ ਆਪਣੇ ਕੋਲ ਚਾਰ ਪੰਜ ਸੀ, ਹਨਾ, ਤੇ ਪੂਰਾ ਜ਼ੋਰ ਲਾਇਆ ਉਹ ਬੰਦਿਆਂ ਨੇ, ਮਜ਼ਦੂਰ ਭਰਾ ਆਪਣੇ। ਤੇ ਜੇ ਮੰਨ ਲਾ 100% ਦੇ ਵਿੱਚੋਂ ਮੰਨੀਏ 45% ਜੇ ਕੰਮ ਅਸੀਂ ਕੀਤਾ ਨਾ ਜ਼ਿਮੀਂਦਾਰ ਭਰਾਵਾਂ ਨੇ, ਤਾਂ 55% ਕੰਮ ਆ ਜਿਹੜਾ ਉਹ ਮਜ਼ਦੂਰ ਭਰਾਵਾਂ ਨੇ ਕੀਤਾ ਖਿੱਚ ਕੇ ਸਹੀ ਮਿਹਨਤ ਦਾ। ਮਸ਼ੀਨ ਚਲਾਉਣ ਵਾਲਾ ਬੰਦਾ ਵੀ ਸਾਡਾ ਮਜ਼ਦੂਰ ਭਰਾ ਹੈਗਾ ਤੇ ਖੜਨ ਦਿੰਦਾ ਟਰਾਲੀ, ਹਨਾ ਭਿੰਦਾ ਜਮਾਂ। ਤੇ ਉਹ ਵੀ ਵੀਡੀਓ ਵਿੱਚ ਲਾਵਾਂਗੇ। ਤੇ ਉਹ ਸਾਹਮਣੇ ਮੈਸੀ ਆ ਗਿਆ ਤੇ ਸਾਰੇ ਮਜ਼ਦੂਰ ਤੇ ਕਿਸਾਨ ਰਲ ਕੇ ਹੀ ਕੰਮ ਚੱਲਦਾ ਵੀ ਇਕੱਲਾ ਬੰਦਾ ਕੋਈ ਨਹੀਂ ਕਾਮਯਾਬ ਹੋ ਸਕਦਾ। ਤੇ ਸਾਹਮਣੇ ਮੈਸੀ ਆਉਂਦਾ, ਤੁਹਾਨੂੰ ਦਿਖਾਉਣੇ ਆ। ਤੇ ਆ ਆ ਗਿਆ, ਉਹ ਗਾਣੇ ਲਾਈ ਆਉਂਦਾ, ਆਪਾਂ ਬੰਦ ਕਰਦੇ ਵੀਡੀਓ, ਕਾਪੀਰਾਈਟ ਆ ਸਕਦਾ ਹੈਗਾ। ਆ ਆ ਗਿਆ ਜੀ ਮੈਸੀ 241, ਇਹ ਵੀ ਬਹੁਤ ਤਗੜਾ ਟਰੈਕਟਰ ਬਾਈ ਜੀ। ਤੇ ਆਹ ਟਰਾਲੀ ਹੈ ਜੀ ਬਰੂ ਵਾਲੇ ਤੋਂ ਲਿਆਂਦੀ ਸੀ ਬਣਾ ਕੇ ਜਿਹੜੀ ਆਪਾਂ। ਇਹ ਆਹ ਵੇਖੋ ਜੀ, ਇਹ ਥੋੜ੍ਹੇ ਜਿਹੇ ਨਿਆਉਂਦਾ ਸੀਗਾ ਥਾਂ ਵਿਚਾਲੇ, ਇਹ ਉੱਥੇ ਪਾ ਰਹੇ ਆ ਆਪਾਂ ਭਰਤ। ਤੇ ਕਾਫੀ ਦਿਨਾਂ ਬਾਅਦ ਅੱਜ ਸਮਾਂ ਲੱਗਿਆ ਸੀਗਾ, ਤਾਂ ਕਰਕੇ ਆਪਾਂ ਵੀਡੀਓ ਬਣਾ ਰਹੇ ਹਾਂ ਅੱਜ। ਇਹ ਤੋਂ ਪਹਿਲਾਂ ਸਮਾਂ ਨਹੀਂ ਲੱਗਿਆ ਸੀ, ਗਰਮੀ ਬਾਹਲੀ ਸੀਗੀ। ਉਹ ਸਾਹਮਣੇ ਮਨੂ ਸਿੰਘ ਹੱਥ ਲਾ ਰਹੇ ਆ ਜੀ। ਆਹ ਲਓ ਜੀ ਮਿੱਤਰੋ, ਆਹ ਆ ਗਿਆ 36 30, ਨੀਲੇ ਢਿੱਲੋਂ ਕਾ 36 30 ਆ ਇਹ। ਉੱਤੇ ਬੈਠੇ ਆ ਜੀ ਸੀਰਾ ਸਿੰਘ ਫੋਰਮੈਨ ਸਾਹਿਬ। ਤੇ ਇੱਧਰ ਆਪਣਾ ਆਸ਼ਾ ਹੁਣੇ ਹੁਣੇ ਟਰਾਲੀ ਲਾਈ ਆ। ਆ ਜੱਗੂ ਸਿੰਘ ਡਰਾਈਵਰ, ਆ ਹੈਗਾ ਜੀ ਜੱਗੂ ਸਿੰਘ ਡਰਾਈਵਰ।
ਹਾਂਜੀ ਦੱਸੋ।
ਹਾਂਜੀ ਦੱਸੋ, ਗੇੜਾ ਲੈ ਕੇ ਆਓ ਛੇਤੀ ਛੇਤੀ, ਫਿਰ ਪਾਰਟੀ ਕਰਾਂਗੇ।
ਪਾਰਟੀ ਫੁੱਲ ਚੱਲੂਗੀ ਅੱਜ
ਹਾਂ ਹੈਂ,
ਕੀਰਲਾ ਦੇਣਾ ਅੱਜ ਪੂਰਾ ਚੱਲ ਪਾਰਟੀ ਚੱਲੂ।
ਚੈੱਕ ਪਾਰਟੀ, ਚੱਲ ਫਿਰ ਦੱਬ ਦੇ ਗਿੱਲੀ ਕਰਾਂ, ਚੱਲ ਕਰਾਂਗੇ ਜੱਗੂਆਂ ਦਾ ਚੱਲ ਕਰਾਂਗੇ।
ਚੱਲ।
ਆਹ ਦੇਖੋ ਜੀ, ਹੁਣ ਆਪਾਂ 36 30 ਨਾਲ ਲਾ ਰਹੇ ਆ ਤੇ ਪੂਰੇ ਖੁਸ਼ ਆ ਅੱਜ ਵੀ ਬਹੁਤ ਵੱਡਾ ਮੋਰਚਾ ਜਿਹੜਾ ਫਤਿਹ ਕਰ ਲਿਆ। ਹਾਂਜੀ ਸੀਰਾ ਸਿੰਘ ਜੀ, ਕੀ ਹਾਲ ਨੇ?
ਵਧੀਆ ਜੀ ਵਧੀਆ।
ਤੇ ਆਪਾਂ ਐਡਾ ਵੱਡਾ ਮੋਰਚਾ ਵਿੱਢਿਆ ਸੀਗਾ ਤੇ ਆਪਣਾ ਫਤਿਹ ਹੋ ਗਿਆ, ਖੁਸ਼ੀ ਹੈ ਪੂਰੀ ਜਮਾਂ।
ਪੂਰੀ ਬਾਗੋ ਬਾਗ ਆ ਜੀ, 20 ਦਿਨ ਹੋ ਗਏ ਅੱਜ ਬਾਈ।
ਆਪਣੇ ਅਗਲੇ ਨੇੜੇ ਤੇੜੇ ਐਡਾ ਮੋਰਚਾ ਮੈਨੂੰ ਲੱਗਦਾ ਨਹੀਂ ਲਾਇਆ ਕਿਸੇ ਨੇ ਇੰਨਾ ਨਾ, 3000 ਤੋਂ ਪਲੱਸ ਟਰਾਲੀ ਹੈ ਨਾ।
ਨਹੀਂ ਲਾਏ, ਨਹੀਂ ਜਮਾਂ ਹੀ ਨਹੀਂ ਕਿਸੇ ਨੇ। ਆਪਾਂ ਹਾਂ 4000 ਦੇ ਲਗਭਗ ਆਪਾਂ ਟਰਾਲੀ ਪਾ ਲਈ।
4000 ਨਹੀਂ, ਆਪਾਂ 32 3300 ਦੀ ਪੁੱਛਿਆ ਜੀ।
32 3300 ਦੇ।
32 3300 ਦੇ ਆਪਾਂ ਨੂੰ ਲੱਗਦੀ ਹੈ ਨਾ, ਬਾਹਲੇ ਦਿਨ ਹੋ ਗਏ ਭੁੱਲ ਜਾਂਦੇ ਆਪਾਂ।
ਹਾਂ ਭੁੱਲ ਜਾਂਦੇ ਇਹ ਤਾਂ ਗੱਲ ਸਹੀ।
ਤੇ ਬਾਕੀ ਆਪਾਂ 9 ਕਿੱਲੇ ਆ ਵਾਹਣ ਆਪਣਾ, 9 ਕਿੱਲਿਆਂ ਦੇ ਵਿੱਚ ਪਾਈ ਐ, ਤਾਂ ਹੀ ਇੰਨੇ ਦਿਨ ਲੱਗੇ ਬਾਈ।
ਹਾਂ
ਫੁੱਟ ਤੋਂ ਉੱਤੇ ਚੱਕਿਆ ਆਪਾਂ, ਸਵਾ ਫੁੱਟ ਵਾਂਗੂ ਚੱਕਦਾ ਵਾਹਣ ਆਪਾਂ, ਚੱਕਦੇ ਹੁਣ ਲਿਫਟ ਫਿਰ।
ਚੱਕਦਾ ਹੀ ਚੱਕਦਾ।
ਦੇਖੋ ਜੀ 36 30 ਸਾਡੇ ਏਰੀਏ ਦੇ ਵਿੱਚ ਸਭ ਤੋਂ ਵੱਧ 36 30 ਟਰੈਕਟਰ ਸਾਡੇ ਪਿੰਡ ਦੇ ਵਿੱਚ, ਤੇ ਤੇਲ ਅੰਨੀਓ ਵੀ ਚੰਗੇ ਆ ਤੇ ਕੰਮ ਅੰਨੀਓ ਵੀ ਚੰਗੇ ਆ। ਤੇ ਦੇਖੋ ਤੁਸੀਂ ਕਿਹੜਾ ਹੁਣ ਬਲੌਗਰ ਮਿੱਟੀ ਦੇ ਵਿੱਚ ਮਿੱਟੋ ਮਿੱਟੀ ਹੋਏ ਪਏ ਸੀਗੇ, ਕਿਉਂਕਿ ਦਿਨੇ ਲੋ ਬਾਹਲੀ ਭੈੜੀ ਚੱਲਦੀ ਆ, 2 ਵਜੇ ਚੱਲਦੀ ਆ ਨਾ ਲੋ ਬਾਹਲੀ ਭੈੜੀ ਹੈ ਨਾ, ਉਦੋਂ ਫਿਰ ਕੁਛ ਕਰਨ ਨੂੰ ਜੀ ਨਹੀਂ ਕਰਦਾ, ਨਾ ਤਾਂ ਗਾਣਾ ਸੁਣਨ ਨੂੰ ਜੀ ਕਰੇ ਕੋਈ ਹਨਾ, ਉਹ 2-3 ਘੰਟੇ ਜੇ ਤਾਂ, ਤੇ ਨਾ ਹੀ ਵੀਡੀਓ ਬਣਾਉਣ ਨੂੰ ਤਾਂ ਟਾਈਮ ਹੀ ਨਹੀਂ ਲੱਗਦਾ। ਆਥਣੇ ਐ ਹੁੰਦਾ ਵੀ ਕਿਹੜੇ ਵੇਲੇ ਬੈੱਡਾਂ ਤੇ ਡਿੱਗੀਏ ਜਾ ਕੇ, ਤੇ ਮੁੜ ਕੇ ਤੜਕੇ ਫੇਰ ਹੌਲੀ ਹੌਲੀ ਡਿੱਗਦੇ ਢਹਿੰਦੇ ਜੇ ਫੇਰ ਚੱਲ ਪੈਂਦੇ ਆ, ਗਰਮ ਹੋ ਕੇ ਚਾਹ ਚੂ ਛੱਕ ਕੇ ਪੂਰੀ ਜਮਾਂ। ਹੁਣ ਹੋ ਆ ਗਿਆ ਜੀ ਕਬੋਟਾ ਆਪਣਾ ਟਰੈਕਟਰ, ਇਹ ਸਾਹਮਣੇ ਤੁਸੀਂ ਦੇਖੋ। ਲਓ ਜੀ ਵੀਰ, ਕਬੋਟਾ ਆ ਚੁੱਕਿਆ, ਇਹ ਗੱਗੂ ਡਰਾਈਵਰ ਹੈ ਇਹਦੇ ਤੇ, ਇਹ ਹੈ ਜੀ ਗੱਗੂ ਡਰਾਈਵਰ
ਮਾਰ ਕੇ ਬਣਾ ਲਾ ਹੁਣ, ਮਾਰ ਕੇ ਬਣਾ ਲਾ ਹੁਣ।
ਹੈਂ, ਸਵਾਰ ਕੇ ਹੀ ਬਣਾਈ ਜਾਂਦਾ।
ਇਹ ਵੀ ਬਹੁਤ ਘੱਟ ਟਰੈਕਟਰ ਖੁੱਭਦਾ, ਜ਼ੋਰ ਬਹੁਤ ਮਾਰਦਾ ਟਰੈਕਟਰ ਤੇ ਤੇਲ ਦੀ ਖਪਤ ਬਹੁਤ ਘੱਟ ਹੈ। ਹਾਂਜੀ ਗੱਗੂ ਸਿੰਘ ਜੀ, ਕੀ ਹਾਲ ਆ?
ਵਧੀਆ ਬਾਈ।
ਤੇ ਵਧਾਈਆਂ, ਅੱਜ ਭਰਤ ਆਪਣੀ ਪੂਰੀ ਹੋ ਚੱਲੀ ਆ।
ਤੁਹਾਨੂੰ 100 ਵਧਾਈਆਂ।
ਤੇ ਆਹ ਟਰੈਕਟਰ ਤੇ ਹੁਣ ਤੂੰ ਹੀ ਰਿਹਾ ਹਨਾ ਸ਼ੁਰੂ ਤੋਂ ਲੈ ਕੇ ਐਂਡ ਤੱਕ, ਤੇ ਕਿਵੇਂ ਲੱਗਿਆ ਟਰੈਕਟਰ ਦੱਸ ਪਹਿਲਾਂ ਤਾਂ?
ਬਹੁਤ ਵਧੀਆ ਟਰੈਕਟਰ ਆ, ਵਧੀਆ ਜਮਾ, ਬਹੁਤ ਜ਼ੋਰ ਆ।
ਬਹੁਤ ਵਧੀਆ ਟਰੈਕਟਰ ਜਮਾਂ, ਜ਼ੋਰ ਬਹੁਤ ਮਾਰਦਾ ਨਾ, ਬਹੁਤ ਘੱਟ ਖੁੱਬੇ ਹਨਾ, ਤੇਲ ਵੀ ਘੱਟ ਖਾਂਦਾ।
ਹਾਂ, ਤੇਲ ਵੀ
ਕਿੰਨੇ ਗੇੜੇ ਲਾ ਆਂਦਾ ਸੀ ਹੱਥ ਨੂੰ?
39 ਗੇੜੇ ਲੱਗ ਗਏ 39।
45 45, ਇੱਕ ਘੱਟ 40, 40 ਨਹੀਂ ਹੋਏ, ਮੰਨ ਲਾ 39 ਤੱਕ ਹੀ ਪਹੁੰਚਿਆ।
ਹਾਂ, 40, ਹਾਂ ਬਸ 28 39।
200 ਟਰਾਲੀ ਸਾਰੀ ਆਉਂਦੀ ਸੀ, 6-7 ਟਰੈਕਟਰ ਸੀ, ਇਹ ਮੰਡੀ ਆ ਜਾਂਦੀ ਇੰਨੀ ਕੁ, ਮੰਨ ਲਾ ਵੀ ਇਹ ਸਭ ਤੋਂ ਵੱਧ ਖਿੱਚ ਕਰਦਾ ਬੰਦਾ ਕੰਮ ਦੀ। ਤੇ ਨਵਾਂ ਟਰੈਕਟਰ ਹੋਣ ਕਰਕੇ ਦੱਬੀ ਤੇ ਆਉਂਦਾ ਕਿੱਲੀ, ਤੇ ਸਾਰਿਆਂ ਨਾਲੋਂ ਵੱਧ ਟਰਾਲੀਆਂ ਲਿਆਉਂਦਾ ਸੀਗਾ, ਤੇ ਬਾਕੀ ਟਰੈਕਟਰ ਥੋੜ੍ਹਾ ਜਿਹਾ ਘੱਟ ਲਿਆਉਂਦੇ ਸੀ ਟਰਾਲੀਆਂ ਇਹਦੇ ਨਾਲੋਂ। ਇਹ ਸਭ ਤੋਂ ਵੱਧ ਗੇੜੇ ਲਿਆਉਂਦਾ ਹਨਾ ਰੋਜ਼।
ਸਿੰਘ ਨੂੰ ਪੁੱਛੋ ਡਾਲੇ ਕਿਵੇਂ ਖੋਲਦਾ ਸੀ।
ਆਹ ਬੰਦੇ ਨੇ ਡਾਲੇ ਖੋਲੇ ਆ ਜੀ, ਸਭ ਤੋਂ ਔਖਾ ਕੰਮ ਆ ਜਿਹੜਾ ਤਪਦੀ ਧੁੱਪ ਦੇ ਵਿੱਚ, ਕਿਉਂਕਿ ਬੰਦਿਆਂ ਤੇ ਆਪਣੇ ਹਨਾ ਛਤਰੀ ਵੀ ਲੱਗੀ ਹੁੰਦੀ ਆ ਹਨਾ,
ਪਾਣੀ ਨਹੀਂ ਪੀਣ ਜਾਣ ਦਿੰਦਾ।
ਪਾਣੀ ਨਹੀਂ ਜਾਣ ਦਿੰਦੇ ਸੀ। ਜੇ ਜਦੋਂ ਇੱਥੇ ਆਉਂਦਾ ਸੀਗਾ ਡਾਲਾ ਖੋਲ ਕੇ, ਉਦੋਂ ਨੂੰ ਟਰੈਕਟਰ ਹੋ ਕੋਠੇ ਕੋਲੇ ਆ ਜਾਂਦਾ ਸੀਗਾ। ਤੇ ਹੁਣ ਫੇਰ ਹੁਣ ਤਾਂ ਸ਼ਾਮ ਜੀ ਹੋ ਗਈ, ਹੁਣ ਤਾਂ ਨਜ਼ਾਰਾ ਆ ਜਾਂਦਾ। ਇਹਦੇ ਪੈਰ ਪੀਕ 'ਚ ਮੱਚਦੇ ਆ ਵਿਚਾਰੇ ਦੇ ਹਨਾ। ਆ ਫੋਨ ਆਉਣ ਲੱਗ ਗਿਆ, ਫੋਨ ਕੱਟ ਦੇ। ਸਭ ਤੋਂ ਔਖਾ ਕੰਮ ਤੇਰਾ ਹੀ ਆ ਭਰਾਵਾ, ਤੂੰ ਹੀ ਸਿਰੇ ਚੜਾਦਾ ਕੰਮ।
ਅੱਗੇ ਇਹਨਾਂ ਦਾ ਕੁੱਤੇ
ਇੱਕ ਬੰਦਾ ਅਸੀਂ ਲਾਇਆ ਸੀਗਾ ਪਹਿਲਾਂ, ਇੱਕ ਬੰਦਾ ਉਹ ਪਹਿਲਾਂ ਲਾਇਆ ਸੀ, ਉਹ ਭੱਜ ਗਿਆ ਸੀ, ਉਹਨੂੰ ਗਰਮੀ ਲੱਗੀ, ਡਾਲੇ ਖੋਲਣੇ ਬਾਹਲੇ ਔਖੇ ਲੱਗੇ ਉਹਨੂੰ ਵਿਚਾਰੇ ਨੂੰ।
ਭੱਜ ਗਿਆ ਬਈ, ਉਹਨੂੰ ਗਰਮੀ ਲੱਗੀ ਹੈ, ਭੱਜ
ਇਹ ਔਖਾ ਕੰਮ ਯਾਰ,
ਔਖਾ ਤਾਂ ਹੈਗਾ ਹੀ।
ਸਾਰੇ ਟਰਾਲੀਆਂ ਦੇ ਡਾਲੇ ਨੂੰ ਹੱਥ ਲਾਉਣਾ, ਹੱਥ ਤੇ ਤੱਤੇ ਤੱਤੇ ਡਾਲੇ ਹੁੰਦੇ ਆ, ਇੱਕ ਲੋ ਚੱਲਦੀ ਆ।
ਮੈਂ ਤਾਂ ਕਹਿੰਦੇ ਪੈਰ ਮੱਚ ਜਾਂਦੇ ਪੀ
ਤੇ ਹੋਰ ਇਹਨੂੰ ਇਨਾਮ ਵੱਧ ਦੇਣਾ ਅੱਜ ਪਾਰਟੀ ਦਾ ਅਸੀਂ ਇਹ ਬੰਦੇ ਨੂੰ।
ਨਹੀਂ। ਹਾਂ, ਆ ਜਾ ਠੰਡਾ ਪੀ ਜਾ।
ਆਇਆ ਪੀਜ਼ਾ ਪੀਜ਼ਾ, ਪਾਣੀ ਠੰਡਾ ਜਮਾ ਬਰਫ ਵਰਗਾ। ਦੇਖੋ ਜੀ ਮਿੱਟੀ ਤੇ ਤੁਸੀਂ ਮਿੱਟੀ ਨਾਲ ਮਿੱਟੀ ਹੋ ਗਏ ਜਮਾ ਹਨਾ।
ਚੰਡੀਗੜ੍ਹ ਵਾਲੇ ਨੇ ਫੋਨ ਲਾਈ ਜਾਣ ਮੈਨੂੰ।
ਲਓ ਵੀ ਵੀਰੋ, ਪਹੁੰਚ ਚੁੱਕੇ ਆ ਇੱਥੇ। ਮਿੱਟੀ ਵਾਲਾ ਆਪਣਾ ਖੱਡਾ ਚੱਲੀ ਜਾਂਦਾ, ਮਸ਼ੀਨ ਚੱਲੀ ਜਾਂਦੀ ਹੈ। ਪ੍ਰੀਤ ਤੁਹਾਨੂੰ ਦਿਖਾਇਆ ਸੀ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ। ਆ ਸੁਪਰ ਆ ਜਿਹੜਾ 5 ਸਟਾਰ ਆ 6049, ਇਹ ਤੇ ਚੱਲਦੀ ਆ ਮਸ਼ੀਨ। ਆ ਦੇਖੋ ਜੀ ਮੇਰੇ ਵੀਰੋ, ਨਵੀਂ ਮਸ਼ੀਨ ਸੀਗੀ, ਨਵੀਂ ਮਸ਼ੀਨ ਕਰਕੇ ਜਿਹੜਾ ਇਹ ਕੰਮ ਆਪਣਾ ਸਿਰੇ ਚੜਿਆ। ਗੁਰਪ੍ਰੀਤ ਸਿੰਘ ਭੁੱਲਰ ਦੀ ਇਹ ਮਸ਼ੀਨ ਆ ਜੀ ਪਿੰਡ ਦੇ ਵਿੱਚ, ਸਨ ਆਫ ਬੂਟਾ ਸਿੰਘ ਦੀ। ਤੇ ਆ ਆਪਣਾ ਆਸ਼ਾ ਜੋੜਤਾ ਜੀ ਲਿਆ ਕੇ ਹੁਣ ਆਪਾਂ ਇੱਥੇ, ਤੇ ਗੱਲ ਵੀ ਕਰਾਵਾਂਗੇ। ਭਿੰਦਾ ਸਿੰਘ ਫੋਰਮੈਨ ਆ ਇਸ ਮਸ਼ੀਨ ਦਾ, ਤੇ ਬਹੁਤ ਵਿਉਂਤਬੰਦੀ ਦੇ ਨਾਲ ਟਰਾਲੀਆਂ ਭਰਦਾ ਤੇ ਟਰਾਲੀ ਜੁੜਨ ਨਹੀਂ ਦਿੰਦਾ ਤੇ ਦੱਬੀ ਤੇ ਰਹਿੰਦਾ ਕੱਲੀ ਟਰਾਲੀ ਦੀ ਸਪੀਡ ਜਿਹੜੀ ਜਿੰਨੀ ਹੋ ਸਕਦਾ ਓਡੀ ਛੇਤੀ ਭਰਨ ਦੀ ਕੋਸ਼ਿਸ਼ ਕਰਦਾ, ਜਿਸ ਕਰਕੇ ਕਿ 200 ਟਰਾਲੀ ਦੇ ਕਰੀਬ ਆਪਾਂ ਰੋਜ਼ ਦੀ ਟਰਾਲੀ ਭਰੀ ਹੈ। ਕਦੇ 175 ਹੋ ਜਾਂਦੀ ਸੀ, ਕਦੇ 225 ਹੋ ਜਾਂਦੀ ਸੀ। ਤੇ ਗੱਲ ਵੀ ਕਰਾਵਾਂਗੇ ਤੁਹਾਨੂੰ, ਨਵੀਂ ਮਸ਼ੀਨ ਹੈ ਜੀ ਬਿਲਕੁਲ। ਤੇ ਵੇਖੋ ਧਾਰ ਧੂਰ ਪੂਰੀ ਡਿੱਗਦੀ ਹੈ। 3000 ਟਰਾਲੀ ਤੋਂ ਬਾਅਦ ਥੋੜੀ ਜਿਹੀ ਪ੍ਰੋਬਲਮ ਦਿੱਤੀ ਸੀ, ਉਹ ਅਸੀਂ ਰਿਪੇਅਰ ਕਰਾ ਲਈ ਸੀ ਇਹਦੀ। 2000 ਦਾ ਖਰਚਾ ਆਇਆ ਸਾਰਾ ਉੱਤੇ। ਤੇ KS ਦੀ ਮਸ਼ੀਨ ਆ ਬਾਈ ਜੀ ਇਹ।
ਆ ਦੇਖੋ, ਵਾਹਣ ਕਾਫੀ ਚੱਕਿਆ ਗਿਆ, 1 ਫੁੱਟ ਦੇ ਕਰੀਬ ਇਹ ਵਾਹਣ ਚੱਕਿਆ ਗਿਆ। ਤੇ ਦਿਨ ਵੀ ਢਲਦਾ ਜਾਂਦਾ, ਬਸ ਹੋਰ 15-20 ਕੁ ਟਰਾਲੀਆਂ ਭਰਾਂਗੇ। ਟਰਾਲੀ ਭਰਨ ਵਾਲੀ ਤੇ ਤੁਹਾਡੀ ਗੱਲ ਵੀ ਕਰਾਵਾਂਗੇ ਭਿੰਦਾ ਸਿੰਘ ਫੋਰਮੈਨ ਦੇ ਨਾਲ। ਦੇਖੋ, ਟਰੈਕਟਰ ਤਗੜਾ ਬਹੁਤ ਆ ਯਾਰ, ਵੀ ਬਾਹਲੀ ਰੇਸ ਨਹੀਂ ਕਰਨੀ ਪੈਂਦੀ, ਉਹ ਵੀ ਚੱਲੀ ਜਾਂਦਾ ਜਿਵੇਂ ਆਰਾਮ ਨਾਲ ਹੀ ਬਿਲਕੁਲ ਟਰੈਕਟਰ ਆ ਜਿਹੜਾ। ਇੱਧਰ 3630 ਖੜਾ ਹੋਇਆ ਜੀ ਤੀਰਾ ਸਿੰਘ ਫੋਰਮੈਨ ਨੇ, ਤੇ ਇੱਧਰ 3630 ਆਪਣਾ ਕਿਰਾਏ ਵਾਲਾ ਟਰੈਕਟਰ, ਪਿੱਛੇ ਸੰਗਲ ਆ ਇਹਦੇ, ਤੇ ਇਹ ਟਰੈਕਟਰ ਖੁੱਭ ਜਾਂਦਾ ਤੁਹਾਨੂੰ ਕੱਢਣ ਵਾਸਤੇ। ਤੇ ਆਹ ਮਿੱਟੀ ਦੇਖੋ, ਬਿਲਕੁਲ ਚੰਗੀ ਮਿੱਟੀ ਹੈ ਜੀ। ਆਸ਼ੇ ਦੇ ਵੀ ਸਟੰਟ ਦਿਖਾਵਾਂਗੇ, ਕਿਉਂਕਿ ਹੁਣ ਟਰਾਲੀ ਭਰ ਚੁੱਕੀ ਹੈ, ਅੱਗਾ ਚੱਕ ਕੇ ਹੀ ਬਾਹਰ ਨਿਕਲਦਾ ਹੈਗਾ ਖੱਡੇ ਚੋਂ। ਭਾਵੇਂ ਕਿੰਨੇ ਪੱਧਰ ਥਾਂ ਹੋਵੇ, ਇਹਨੇ ਅੱਗਾ ਜਿਹੜਾ ਆਪਣਾ ਚੱਕਣਾ ਹੀ ਚੱਕਣਾ। ਆਹ ਵੇਖੋ ਜੀ ਭਿੰਦਾ ਸਿੰਘ ਫੋਰਮੈਨ। ਹੁਣ ਆਪਾਂ ਤੁਹਾਨੂੰ, ਆਹ ਵੇਖੋ ਸਟੰਟ ਕਰਨ ਲੱਗ ਗਿਆ ਆਸ਼ਾ, ਸਟੰਟ ਕਰ ਰਿਹਾ ਜੀ, ਆਓ ਵੇਖੋ। ਇਹ ਸਟੰਟ ਕਰ ਰਿਹਾ ਜੀ ਆਸ਼ਾ। ਉਰੇ ਨੂੰ ਕਰ ਲਾ, ਉਰੇ ਨੂੰ ਮਾੜਾ ਜਿਹਾ। ਉਰੇ ਨੂੰ ਕਰ ਖਾਂ। ਇਹ ਆਹ ਵੇਖੋ ਜੀ, ਆਹ ਵੇਖੋ ਇੱਧਰ ਅੱਗਾ ਚੱਕਦਾ। ਵੇਖੋ ਜੀ, ਹੱਸਦੇ ਆ ਜੀ ਜਦੋਂ ਅੱਗਾ ਚੱਕਦਾ, ਇਹ ਹੱਸਦੇ ਆ। ਵੀ ਚਕਾ ਦੇ ਅੱਗਾ ਵੀ ਮਿੱਤਰਾ ਹੁਣ, ਇਹ ਹੁਣ ਚਕਾਊ ਅੱਗਾ। ਇਹ ਆਹ ਦੇਖੋ ਜੀ, ਇਹ ਵੇਖੋ ਸਵਾਦ ਆ ਜਾਂਦਾ ਕਹਿੰਦੇ ਸਾਨੂੰ ਅੱਗਾ ਚਕਾਉਣ ਦਾ। ਆ ਆ ਗਏ ਜੀ ਭਿੰਦਾ ਸਿੰਘ ਫੋਰਮੈਨ ਸਾਹਿਬ। ਹਾਂਜੀ ਬਾਈ ਜੀ, ਕੀ ਹਾਲ ਨੇ? ਸਵਾਗਤ ਆ ਸਾਡੀ ਵੀਡੀਓ ਤੇ। ਬਹੁਤ ਦਿਨਾਂ ਬਾਅਦ ਵੀਡੀਓ ਬਣਾ ਰਹੇ ਹਾਂ ਹਨਾ ਆਪਾਂ, ਕਿਉਂਕਿ ਗਰਮੀ ਬਾਹਲੀ ਸੀਗੀ ਹਨਾ। ਤੇ ਜੀ ਨਹੀਂ ਕਿ ਡੈਕ ਛੱਡਣ ਨੂੰ ਵੀ ਦਿਲ ਕਰਦਾ ਸੀਗਾ ਹਨਾ, ਜਦ ਦੁਪਹਿਰੇ 1-2 ਵਜੇ ਤੋਂ ਬਾਅਦ ਤਾਂ ਰੋਟੀ ਜੀ ਖਾ ਲੈਂਦੇ ਜਦੋਂ, ਫਿਰ ਤਾਂ ਪਾਣੀ ਦਾ ਕੌਲਾ ਹੀ ਹੱਥ 'ਚ ਰਹਿੰਦਾ ਸੀ ਹਨਾ। ਤੇ ਕਿੰਨੀਆਂ ਟਰਾਲੀਆਂ ਭਰਤੀਆਂ ਫਿਰ? ਟਪਾ ਦੀਆਂ 3000 ਤੋਂ ਪਾਰ?
3000 ਤੋਂ, ਹਾਂ।
ਤੇ ਬਾਈ ਜਮਾ ਟਰਾਲੀ ਤੂੰ ਖੜਨ ਨਹੀਂ ਦਿੱਤੀ ਯਾਰ, ਬਹੁਤ ਤਰੀਕੇ ਨਾਲ ਭਰੀ ਆ ਹਨਾ। ਪਹਿਲਾਂ ਵੀ ਲਾਇਆ ਆਪਾਂ ਸੀਜ਼ਨ ਕਿਤੇ ਹਨਾ?
ਹਾਂ, ਪਹਿਲਾਂ ਵੀ ਲਾਇਆ।
ਤਾਂ ਹੀ ਵਿਉਂਤਬੰਦੀ ਆ ਹਨਾ ਪੂਰੀ।
ਪਹਿਲਾਂ ਵੀ ਲਾਇਆ, ਉਹ ਆਪਣੇ ਪਿੰਡ ਕਹਿੰਦੇ ਆ ਜੰਗਿਆੜਾ ਸਰਦਾਰ।
ਅੱਛਾ, ਠੀਕ ਹੈ ਜੀ। ਤੇ ਬਾਕੀ ਐਂ ਦੱਸੋ ਵੀ ਇਹ ਮੰਨ ਲਾ ਆਪਾਂ ਸੇਵਾ ਨੰਗੋ ਅਸੀਂ ਕੱਚ ਤਾਂ ਨਹੀਂ ਛੱਡੀ ਕੋਈ ਤੇਰੀ?
ਹੈਂ?
ਸੇਵਾ ਨੰਗੋ ਤਾਂ ਨਹੀਂ ਕੱਚ ਛੱਡੀ ਗੀ?
ਧੰਨਵਾਦ ਮੈਂ ਕਹਿਣਾ ਤੁਹਾਡਾ।
ਤੇ ਧੰਨਵਾਦ ਕਰਦਾ ਬੰਦਾ ਵੀ ਵਧੀਆ ਹੈ ਨਾ, ਨਜ਼ਾਰਾ ਆ ਜਾਂਦਾ ਜੀ ਬੰਦੇ ਜੇ ਜੁੜ ਕੇ ਬਹਿੰਦੇ ਸੀ, ਰੋਟੀ ਪਾਣੀ ਖਾਂਦੇ ਸੀ ਹਨਾ ਜਮਾਂ। ਹਰੇਕ ਚੀਜ਼ ਟਾਈਮ ਤੇ ਉੱਪੜੀ ਜਮਾਂ।
ਪੂਰੀ ਟਾਈਮ।
20 ਦਿਨਾਂ ਦਾ ਆਪਾਂ ਪ੍ਰੋਗਰਾਮ ਹੋ ਗਿਆ, 21 ਦਿਨ ਹੋ ਗਏ ਆਪਾਂ ਨੂੰ ਲੱਗਿਆ ਪਿਆ ਨੂੰ ਹਨਾ।
ਲੋਕ ਆਂਹਦੇ ਸੀ ਵੀ ਸਿਰੇ ਨਹੀਂ ਚੜ੍ਹਨਾ ਕੰਮ ਇਹਨਾਂ ਤੋਂ।
ਹੋਰ ਲੋਕਾਂ ਨੇ ਤਾਂ ਕਹਿਣਾ ਹੀ ਹੁੰਦਾ ਹੈਗਾ ਜਦੋਂ ਕੰਮ ਚੱਲਦਾ ਕਿ ਨਹੀਂ।
ਹਨਾ? ਤੇ ਬੰਦੇ ਆਪਣੇ ਨਾਲ ਸਾਰੇ ਪੂਰੇ ਟੌਪ ਦੇ ਸੀਗੇ, ਡਰਾਈਵਰ ਵੀ ਸਾਰੇ ਹਨਾ, ਸਾਰਿਆਂ ਨੇ ਪੂਰਾ ਸਾਥ ਦਿੱਤਾ ਯਾਰ ਹਨਾ।
ਹਾਂ, ਬੰਦੇ ਸਹੀ। ਹਾਂ,
ਆਪਾਂ ਵੀ ਕੱਚ ਨਹੀਂ ਛੱਡੀ ਸੇਵਾ ਨਹੀਂ ਤੇ ਬੰਦਿਆਂ ਨੇ ਵੀ ਐਵੇਂ ਆਖੀਏ ਕੋਈ।
ਨੇ ਬੰਦੇ ਵੀ ਵਿਚਾਰੇ ਐ ਤੁਰੇ ਆਏ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗੀ, ਰੱਖ ਲਓ ਤੇ ਐਂ ਲੱਗਦਾ ਸੀ ਵੀ ਨਹੀਂ ਹੋਣਾ।
ਹਾਂ ਤੇ ਹੋਰ ਹਾਂ, ਗਰਮੀ ਵੱਧ ਗਈ 5-7 ਦਿਨਾਂ ਦੀ, ਤੇ ਆਪਾਂ ਪਰ ਕੰਮ ਹੱਥ ਪਾ ਲਿਆ ਸੀਗਾ ਵੀ ਹੁਣ ਸਿਰੇ ਚੜਾ ਕੇ ਛੱਡਣਾ ਸੀਗਾ, ਨਹੀਂ ਤਾਂ ਫਿਰ ਲੋਕਾਂ ਨੇ ਝੇਡਾਂ ਕਰਨੀਆਂ ਸੀ ਹਨਾ।
ਹਾਂ,
ਐਂ ਹਾਂ, ਜਿਹੜੇ ਕੰਮ ਨੂੰ ਹੱਥ ਪਾ ਲਈਏ ਫਿਰ ਉਹ ਤੇ ਆਪਾਂ ਛੱਡਦੇ ਸਿਰੇ ਚੜਾ ਕੇ ਹਨਾ।
ਝੇਡਾਂ ਦਾ ਫਿਰ ਕਰਨੇ ਆਪਾਂ ਤਾਂ ਐਂ ਲੱਗੇ ਰਹੇ ਨਾ ਵੀ ਹਾਂ। ਹਾਂ,
ਤੇ ਹੁਣ ਪਾਰਟੀ ਦਾ ਟਾਈਮ ਹੋ ਚੱਲਿਆ, ਬਸ 10-15 ਟਰਾਲੀਆਂ ਆਪਾਂ ਹੋਰ ਭਰਾਂਗੇ, 20 ਕੁ ਭਰਾਂਗੇ ਨਾ ਹੋਰ, ਫਿਰ ਪਾਰਟੀ ਕਰਾਂਗੇ।
ਹਾਂ, 20 ਟਰਾਲੀਆਂ।
ਉਹ ਆ ਗਿਆ ਜੀ ਕਬੋਟਾ ਆਪਣਾ, ਗੱਗੂ ਸਿੰਘ ਫੋਰਮੈਨ ਨੇ ਸੈਲਫ ਮਾਰ ਲਿਆ ਤੇ ਉਹ ਟਰਾਲੀ ਜਿਹੜੀ ਭਰਨ ਵਾਲੀ ਆ ਹੁਣ। ਬਾਈ ਜੀ ਆਹ ਮੁੰਡਾ ਇਹ ਮੇਰਾ ਟਰੈਕਟਰ ਨਹੀਂ ਖੜਦਾ, ਅਸੀਂ ਠੱਲਦਾ ਆ।
ਆ ਮੁੰਡਾ ਨੇ ਮੇਰੇ ਨਾਲ
ਗੁਰਪ੍ਰੀਤ ਸਿੰਘ ਨਿੱਕੂ ਫੋਰਮੈਨ, ਇਹ ਆ ਫੋਰਮੈਨ ਹੀ ਦਿਖਾ ਰਿਹਾ, ਗੱਗੂ ਫੋਰਮੈਨ।
ਇਹ ਨਾ ਰੇਡੀਅਲ ਟਾਇਰ ਪਵਾਏ ਆ।
ਅੱਛਾ ਹਾਂ,
ਆ ਦੇਖੋ, ਰੇਡੀਅਲ ਟਾਇਰ ਪਵਾਏ, ਨਹੀਂ ਛੱਡਦਾ।
ਅੱਛਾ,
ਇੱਥੋਂ ਆਸ਼ਾ ਜਾਊਗਾ ਪੱਟ।
ਇਹ ਹਮਨੇ ਸੋਚਾ ਥਾ ਵੀ ਨਿਕਲੇਗੀ ਨਹੀਂ ਟਰਾਲੀ ਇਹ।
ਗਰੰਟੀ ਆਸ਼ਾ ਜਾਊ ਪੱਟ ਕੇ ਇੱਥੋਂ।
ਹੁਣ ਨਹੀਂ ਨਿਕਲਦਾ ਹੈ, ਅਸੀਂ ਪੈਂਚਰ ਲਾਏ ਪੱਕੇ। ਕਿਵੇਂ ਆ, ਨਿਕਲ ਜੂ? ਵੇਖੀ ਵੇਖੀ ਮਾੜਾ ਜਿਹਾ, ਨਹੀਂ ਨਿਕਲਦਾ। ਵੇਖੋ ਜੀ ਵੇਖੋ, ਅੱਗਾ ਚਕਾ ਰਹੇ ਆ ਮੁੰਡੇ। ਓਏ ਹੋਰ ਪਾ ਦੇ ਮਿੱਟੀ, ਹੋਰ ਪਾ ਦੇ, ਹੋਰ ਪਾ ਦੇ, ਹੋਰ ਪਾ ਦੇ ਮਿੱਟੀ।
ਹੋਰ ਥੋੜ ਤੇ ਮੂਰਾ ਦਾਬੂ ਆ ਲਾ।
ਦੇਖੋ ਜੀ ਦੇਖੋ ਸਟੰਟ। ਉਹ ਭਰਦੇ, ਅਸੀਂ ਕੱਢ ਲੈਨੇ, ਉਹ ਭਰਦੇ ਹੁੰਦੇ। ਦੇਖੋ ਜੀ ਇਹ ਟਰੈਕਟਰ ਖਬੋ ਦਿਆ, ਇਹ ਖੜਾ ਨਹੀਂ ਸਾ ਟਰੈਕਟਰ। ਆਪਦੇ ਹਿਸਾਬ ਨਾਲ ਚੱਲਣਾ ਸੀਗਾ ਬਾਈ ਤੂੰ, ਅਸੀਂ ਤਾਂ ਖਬਾਉਣਾ ਸੀਗਾ, ਅਸੀਂ ਵੇਖ ਕੇ ਖਬੋ ਕੇ ਕਿਵੇਂ ਖੁੱਭਦਾ ਕਿ ਨਹੀਂ ਇਹ। ਮੈਂ
ਮੈਂ ਕੱਢਦਾ ਟੋਜਨ ਪਾ ਕੇ। ਅੱਜ ਬਾਈ ਤੜਕੇ ਦਾ ਤੂੰ ਵੇਰਿਆ ਆਉਂਦਾ ਸੀਗਾ, ਤੜਕੇ ਦਾ ਅੱਜ ਵੇਰਿਆ ਆਉਂਦਾ ਸੀ ਇਹ ਬੰਦਾ ਬਾਈ।
ਨਹੀਂ ਨਿਕਲਦਾ ਇਹ।
ਹਾਂ, ਤੜਕੇ ਦਾ ਵੇਰਿਆ ਆਉਂਦਾ ਸੀਗਾ।
ਬੇਈਮਾਨੀ ਨਹੀਂ ਕੀਤੀ ਤੂੰ, ਆਹ ਦਿਮਾਗ ਲਾ ਲੈਣਾ ਸੀ।
ਬੇਈਮਾਨੀ ਨਹੀਂ ਇਹਦੇ ਚ ਬਾਈ, ਅਸੀਂ ਤੇ ਮਹੀਨਾ ਹੋਇਆ ਭਰਤ ਪਾਈ ਜਾਂਦੇ ਨੂੰ।
ਉਹ ਭਰਾਈ ਭਰਾਈ ਕਰਾਂ ਟਰੈਕਟਰ ਉਹ ਉਹਦਾ ਨਾ ਟਰੈਕਟਰ, ਤੁਹਾਡਾ ਟਰੈਕਟਰ ਖਬੋਤਾ ਹੋਵੇ।
ਇਹਨੇ ਟਰਾਲੀ ਬਹਿ ਗਈ ਉਹ।
ਟਰਾਲੀ ਤੇ ਟਰੈਕਟਰ ਮਗਰੀ ਸੀ ਇਹਦੇ ਆਸ਼ਾ ਦਾ ਲੈ ਜਾਂਦਾ ਹੁੰਦਾ, ਉਹਦਾ ਨਹੀਂ ਖੜਾ ਹੀ ਨਹੀਂ ਇੱਕ ਵਾਰੀ ਵੀ।
ਐਸਾ ਵੀ ਨਹੀਂ ਨਿਕਲਦਾ ਇੱਥੋਂ।
ਅੱਜ ਟਰੈਕਟਰ ਕਰਕੇ ਖੁੱਬੀ ਆ, ਟਰੈਕਟਰ ਪਿੱਛੇ ਪਾਈ ਸੀ ਟਰਾਲੀ।
ਐਸਾ ਵੀ ਨਹੀਂ।
ਆ ਵੇ ਆ ਖੜਾ ਵਿਚਾਰਾ ਥੱਲੇ ਖੁੱਭਿਆ।
ਖੁੱਬਣਾ ਹੀ ਹੈ ਬਾਈ।
ਹੁਣ ਅਸੀਂ ਕੱਢ ਸਕਦੇ ਆ, ਅਸੀਂ ਕੱਢ ਸਕਦੇ ਇਹਨੂੰ ਹੁਣ।